ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਸ ਸਾਖੀ ਦੇ ਵਿੱਚੋਂ ਸਾਨੂੰ ਬਹੁਤ ਸਾਰੀਆਂ ਸਿੱਖਿਆਵਾਂ ਮਿਲਦੀਆਂ ਨੇ। ਇਹ ਸਾਖੀ ਹੈ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਮੇਂ ਦੀ। ਕਹਿੰਦੇ ਉਹਨਾਂ ਦਾ ਇੱਕ ਬਹੁਤ ਪਿਆਰਾ ਸਿੱਖ ਹੋਇਆ, ਜਿਹਦਾ ਨਾਮ ਗੁਰੂ ਇਤਿਹਾਸ ਦੇ ਵਿੱਚ ਭਾਈ ਸਾਈਂ ਦਾਸ ਜੀ ਆਇਆ ਹੈ। ਕਹਿੰਦੇ ਉਹ ਭਾਈ ਸਾਈਂ ਦਾਸ ਜੀ ਦੇ ਉੱਤੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਸੀ, ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ। ਕਹਿੰਦੇ ਹਰ ਵੇਲੇ ਉਹਨਾਂ ਦੀ ਸੁਰਤ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਜੁੜੀ ਰਹਿੰਦੀ, ਉਹਨਾਂ ਦੇ ਅੰਦਰ ਹਰ ਵੇਲੇ ਨਾਮ ਚੱਲਦਾ ਰਹਿੰਦਾ। ਉਹ ਸੁੱਖ ਦੁੱਖ ਤੋਂ ਬੜੇ ਉੱਪਰ ਉੱਠ ਚੁੱਕੇ ਸਨ, ਬੜਾ ਚੜ੍ਹਦੀ ਕਲਾ ਵਾਲਾ ਜੀਵਨ। ਕਹਿੰਦੇ ਭਾਈ ਸਾਈਂ ਦਾਸ ਜੀ ਦੇ ਜੀਵਨ ਤੋਂ ਉਹਨਾਂ ਦਾ ਇੱਕ ਦੋਸਤ ਬਹੁਤ ਜ਼ਿਆਦਾ ਪ੍ਰਭਾਵਿਤ ਸੀ ਅਤੇ ਉਹ ਵੀ ਇਹਨਾਂ ਵਰਗਾ ਬਣਨਾ ਚਾਹੁੰਦਾ ਸੀ। ਸੰਗਤ ਜੀ, ਆਪਾਂ ਕਈ ਵਾਰ ਅੱਗੇ ਵੀ ਇਹ ਗੱਲ ਕਰਦੇ ਹੁੰਦੇ ਆ ਵੀ ਜੇਕਰ ਗੁਰੂ ਦੇ ਲੜ ਲੱਗੇ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਤਾਂ ਫਿਰ ਗੁਰੂ ਦਾ ਗਿਆਨ ਸਾਡੇ ਸੁਭਾਅ ਦੇ ਵਿੱਚੋਂ ਝਲਕਣਾ ਚਾਹੀਦਾ ਹੈ। ਸਾਡਾ ਜੀਵਨ ਇੰਨਾ ਪ੍ਰਭਾਵਸ਼ਾਲੀ ਹੋਣਾ ਚਾਹੀਦਾ ਏ ਕਿ ਸਾਹਮਣੇ ਵਾਲਾ ਸਾਨੂੰ ਦੇਖ ਕੇ ਖੁਦ ਪੁੱਛੇ ਕਿ ਭਾਈ ਤੁਹਾਨੂੰ ਇਹ ਗਿਆਨ ਕਿੱਥੋਂ ਮਿਲਿਆ, ਤੁਹਾਡੇ ਅੰਦਰ ਇੰਨੀ ਚੜ੍ਹਦੀ ਕਲਾ ਕਿੱਥੋਂ ਆਈ ਆ? ਕਿਉਂਕਿ ਗੁਰੂ ਸਾਹਿਬ ਜੀ ਦਾ ਗਿਆਨ ਸਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੀ ਸਿਖਾਉਂਦਾ ਏ। ਗੁਰਬਾਣੀ ਦੇ ਰਾਹੀਂ ਗੁਰੂ ਸਾਹਿਬ ਜੀ ਨੇ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਿਆ ਏ। ਦੁਨੀਆਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਕਿੰਜ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਖੁਸ਼ੀ ਹਾਸਲ ਕਰਨੀ ਆ, ਇਹ ਸਾਰੇ ਢੰਗ ਤਰੀਕੇ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਰਾਹੀਂ ਸਾਨੂੰ ਸਮਝਾਏ ਆ। ਸੋ ਇਸੇ ਤਰ੍ਹਾਂ ਕਹਿੰਦੇ ਭਾਈ ਸਾਈਂ ਦਾਸ ਜੀ ਉਹ ਇਹ ਸਭ ਪ੍ਰਾਪਤੀਆਂ ਕਰ ਚੁੱਕਿਆ ਸੀ ਤੇ ਉਹਦਾ ਦੋਸਤ ਉਹਦੇ ਜੀਵਨ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ, ਤੇ ਉਹ ਹਰ ਵੇਲੇ ਆਪਣੇ ਦੋਸਤ ਨੂੰ ਕਹਿੰਦਾ ਕਿ ਮੈਨੂੰ ਵੀ ਦੱਸ, ਤੈਨੂੰ ਇਹ ਅਵਸਥਾ ਕਿੱਥੋਂ ਮਿਲੀ ਆ, ਮੇਰਾ ਵੀ ਕੁਝ ਕਰ, ਮੈਨੂੰ ਵੀ ਇਹ ਅਵਸਥਾ ਦਵਾ ਦੇ। ਕਹਿੰਦੇ ਇੱਕ ਦਿਨ ਭਾਈ ਸਾਈਂ ਦਾਸ ਜੀ ਆਪਣੇ ਉਸ ਦੋਸਤ ਨੂੰ ਮੇਰੇ ਛੇਵੇਂ ਪਾਤਸ਼ਾਹ ਜੀ ਦੇ ਕੋਲ ਲੈ ਗਏ। ਦੋਵਾਂ ਨੇ ਜਾ ਕੇ ਮੱਥਾ ਟੇਕਿਆ ਤੇ ਭਾਈ ਸਾਈਂ ਦਾਸ ਜੀ ਨੇ ਆਪਣੇ ਦੋਸਤ ਨੂੰ ਕਿਹਾ, ਇਹ ਨੇ ਮੇਰੇ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਮੇਰੇ ਤੇ ਕਿਰਪਾ ਕੀਤੀ ਆ, ਤੈਨੂੰ ਜੋ ਚਾਹੀਦਾ ਹੈ ਤੂੰ ਇਹਨਾਂ ਤੋਂ ਮੰਗ ਲੈ। ਕਹਿੰਦੇ ਉਹ ਭਾਈ ਸਾਈਂ ਦਾਸ ਜੀ ਦੇ ਦੋਸਤ ਨੇ ਆਪਣੇ ਮਨ ਦਾ ਹਾਲ ਗੁਰੂ ਸਾਹਿਬ ਜੀ ਦੇ ਅੱਗੇ ਰੱਖ ਦਿੱਤਾ। ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ ਮੇਰੇ ਤੇ ਵੀ ਤਰਸ ਕਰੋ, ਮੈਨੂੰ ਵੀ ਮੇਰੇ ਦੋਸਤ ਵਾਲੀ ਇਹ ਅਵਸਥਾ ਚਾਹੀਦੀ ਆ, ਮੈਂ ਵੀ ਸੁੱਖ ਦੁੱਖ ਤੋਂ ਉੱਪਰ ਉੱਠਣਾ ਚਾਹੁੰਦਾ ਹਾਂ। ਕਹਿੰਦੇ ਮੇਰੇ ਛੇਵੇਂ ਪਾਤਸ਼ਾਹ ਜੀ ਮੁਸਕਰਾਏ ਅਤੇ ਕਹਿਣ ਲੱਗੇ, ਸੰਗਤ ਦੀ ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ, ਗੁਰੂ ਨਾਨਕ ਪਾਤਸ਼ਾਹ ਸਮਾਂ ਆਉਣ ਤੇ ਤੇਰੇ ਤੇ ਮਿਹਰ ਕਰਨਗੇ। ਕਹਿੰਦੇ ਉਸੇ ਦਿਨ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਗੁਰੂ ਸਾਹਿਬ ਜੀ ਦੇ ਬਚਨ ਕਮਾਉਣ ਲੱਗ ਗਿਆ। ਕਹਿੰਦੇ ਸੰਗਤ ਦੀ ਸੇਵਾ ਕਰਨੀ, ਹਰ ਰੋਜ਼ ਸਿਮਰਨ ਕਰਨਾ, ਪਰ ਸਿਮਰਨ ਦੇ ਵਿੱਚ ਮਨ ਨਾ ਜੁੜਨਾ। ਕਹਿੰਦੇ ਇਦਾਂ ਹੀ ਕਈ ਸਾਲ ਬੀਤ ਗਏ, ਪਰ ਉਹਨੂੰ ਅਜੇ ਤੱਕ ਉਹ ਅਵਸਥਾ ਨਹੀਂ ਸੀ ਮਿਲੀ। ਪਰ ਜਦੋਂ ਵੀ ਗੁਰੂ ਸਾਹਿਬ ਜੀ ਨੂੰ ਮਿਲਦਾ, ਇਹੋ ਹੀ ਗੱਲ ਕਹਿੰਦਾ ਕਿ ਪਾਤਸ਼ਾਹ ਕਿਰਪਾ ਕਰੋ। ਤਾਂ ਪਾਤਸ਼ਾਹ ਅੱਗੋਂ ਇਹੋ ਜਵਾਬ ਦਿੰਦੇ ਕਿ ਭਾਈ ਸੰਗਤ ਦੀ ਸੇਵਾ ਕਰਿਆ ਕਰ, ਹਰ ਰੋਜ਼ ਸਿਮਰਨ ਕਰਿਆ ਕਰ, ਗੁਰੂ ਨਾਨਕ ਪਾਤਸ਼ਾਹ ਜ਼ਰੂਰ ਮਿਹਰ ਕਰਨਗੇ। ਕਹਿੰਦੇ ਇੱਕ ਦਿਨ ਉਹ ਸਿੱਖ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ, ਆਪਣੇ ਖੇਤਾਂ ਨੂੰ ਪਾਣੀ ਲਾ ਰਿਹਾ ਸੀ। ਤੇ ਕਹਿੰਦੇ ਜਿਹੜਾ ਪਾਣੀ ਉਹਦੇ ਖੇਤਾਂ ਨੂੰ ਆ ਰਿਹਾ ਸੀ ਨਾ, ਉਹਦੇ ਵਿੱਚ ਮੇਰੇ ਛੇਵੇਂ ਪਾਤਸ਼ਾਹ ਆਪਣੇ ਚਰਨ ਪਾ ਕੇ ਬੈਠੇ। ਕਹਿੰਦੇ ਆਪਣੇ ਖੇਤਾਂ ਦੇ ਵਿੱਚ ਇਸ ਤਰ੍ਹਾਂ ਛੇਵੇਂ ਪਾਤਸ਼ਾਹ ਜੀ ਨੂੰ ਦੇਖ ਕੇ ਉਹ ਸਿੱਖ ਬੜਾ ਖੁਸ਼ ਹੋਇਆ, ਜਾ ਕੇ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ ਅਤੇ ਫਿਰ ਤੋਂ ਉਹੀ ਗੱਲ ਕਿ ਪਾਤਸ਼ਾਹ ਹੁਣ ਤਾਂ ਕਿਰਪਾ ਕਰ ਦਿਓ। ਕਹਿੰਦੇ ਛੇਵੇਂ ਪਾਤਸ਼ਾਹ ਜੀ ਨੇ ਕਿਹਾ ਵੀ ਠੀਕ ਆ, ਤੈਨੂੰ ਅੱਜ ਇੱਕ ਮੌਕਾ ਦਿੰਨੇ ਆ, ਤੂੰ ਇੱਕ ਘੜੀ ਬਿਨਾਂ ਫੁਰਨਿਆਂ ਤੋਂ ਨਾਮ ਜਪ ਤਾਂ ਤੇਰੇ ਤੇ ਕਿਰਪਾ ਹੋ ਜਾਵੇਗੀ। ਪਰ ਯਾਦ ਰੱਖੀ ਕਿ ਇਹ ਇੱਕ ਘੜੀ, ਇੱਕ ਘੜੀ ਕਹਿੰਦੇ 24 ਮਿੰਟਾਂ ਦੀ ਹੁੰਦੀ ਆ। ਕਹਿੰਦੇ ਪਾਤਸ਼ਾਹ ਕਹਿਣ ਲੱਗੇ ਵੀ ਦੇਖ ਸਿੱਖਾ, ਯਾਦ ਰੱਖੀ ਇਸ ਘੜੀ ਦੇ ਵਿੱਚ ਸਿਰਫ naam simran ਚੱਲਣਾ ਚਾਹੀਦਾ ਹੈ, ਕੋਈ ਵੀ ਇੱਧਰ ਉੱਧਰ ਦਾ ਫੁਰਨਾ ਨਾ ਤੇਰੇ ਮਨ ਵਿੱਚ ਆਵੇ। ਤੇ ਕਹਿੰਦੇ ਉਹ ਸਿੱਖ ਕਹਿਣ ਲੱਗਾ ਵੀ ਹਾਂਜੀ ਪਾਤਸ਼ਾਹ, 24 ਮਿੰਟ ਮੈਂ ਬਿਨਾਂ ਫੁਰਨਿਆਂ ਤੋਂ ਪਰਮਾਤਮਾ ਦਾ ਨਾਮ ਜਪ ਲਵਾਂਗਾ। ਕਹਿੰਦੇ ਉਸੇ ਵੇਲੇ ਚੌਂਕੜਾ ਮਾਰ ਕੇ ਬੈਠ ਗਿਆ। ਪਰ ਜਦੋਂ ਹੀ ਅੱਖਾਂ ਬੰਦ ਕੀਤੀਆਂ, ਕਦੇ ਇੱਧਰ ਦਾ ਖਿਆਲ, ਕਦੇ ਉੱਧਰ ਦਾ ਖਿਆਲ। ਕਹਿੰਦੇ ਹੁਣ ਜਿਵੇਂ ਜਿਵੇਂ ਟਾਈਮ ਲੰਘ ਰਿਹਾ ਹੈ, ਉਵੇਂ ਉਵੇਂ ਇਹਦੇ ਮਨ ਦੀ ਚਿੰਤਾ ਵੀ ਵੱਧ ਰਹੀ ਆ ਵੀ ਅੱਜ ਮਸਾਂ ਤਾਂ ਮੌਕਾ ਮਿਲਿਆ ਹੈ, ਕਿਤੇ ਇਹ ਵੀ ਮੌਕਾ ਹੱਥੋਂ ਨਾ ਲੰਘ ਜਾਵੇ। ਕਹਿੰਦੇ ਬੜੇ ਤਰੀਕਿਆਂ ਦੇ ਨਾਲ ਨਾਮ ਜਪਿਆ, ਪਰ ਫੁਰਨੇ ਆਉਣੋਂ ਨਹੀਂ ਸੀ ਹਟ ਰਹੇ। ਫਿਰ ਮਨ ਵਿੱਚ ਸੋਚਿਆ ਵੀ ਗੁਰੂ ਸਾਹਿਬ ਜੀ ਦੇ ਸਰੂਪ ਦਾ ਧਿਆਨ ਧਰ ਕੇ ਬੈਠਦਾ ਹਾਂ। ਗੁਰੂ ਸਾਹਿਬ ਜੀ ਦਾ ਚਿਹਰਾ ਆਪਣੀਆਂ ਅੱਖਾਂ ਅੱਗੇ ਲਿਆਉਣ ਲੱਗਾ, ਪਰ ਗੁਰੂ ਸਾਹਿਬ ਜੀ ਦਾ ਚਿਹਰਾ ਵੀ ਉਹਦੀਆਂ ਅੱਖਾਂ ਦੇ ਅੱਗੇ ਨਾ ਆਵੇ। ਕਹਿੰਦੇ ਏਦਾਂ ਹੀ ਮਨ ਹੀ ਮਨ ਗੁਰੂ ਸਾਹਿਬ ਜੀ ਦੇ ਅੱਗੇ ਤਰਲੇ ਪਾਉਣ ਲੱਗਾ ਵੀ ਗੁਰੂ ਸਾਹਿਬ ਜੀ ਤਰਸ ਕਰੋ, ਮਿਹਰ ਕਰੋ, ਤੁਹਾਡੀ ਕਿਰਪਾ ਦੇ ਨਾਲ ਹੀ ਇੱਕ ਤੁਹਾਡੀ ਖੁਸ਼ੀ ਮਿਲ ਸਕਦੀ ਆ। ਕਹਿੰਦੇ ਬਸ ਐਸੀ ਪਾਤਸ਼ਾਹ ਜੀ ਦੀ ਮਿਹਰ ਹੋਈ ਕਿ ਕਹਿੰਦੇ ਉਸ ਸਿੱਖ ਦੇ ਮਨ ਦੇ ਵਿੱਚ ਗੁਰੂ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਆ ਗਿਆ ਕਿ ਪਾਤਸ਼ਾਹ ਪਾਣੀ ਦੇ ਵਿੱਚ ਇਸ ਤਰ੍ਹਾਂ ਚਰਨ ਪਾ ਕੇ ਬੈਠੇ ਹਨ। ਕਹਿੰਦੇ ਐਸਾ ਚਰਨਾਂ ਦੇ ਵਿੱਚ ਧਿਆਨ ਟਿਕਿਆ ਕਿ ਕਦੋਂ ਸਵੇਰ ਤੋਂ ਸ਼ਾਮ ਹੋ ਗਈ ਪਤਾ ਹੀ ਨਹੀਂ ਲੱਗਿਆ। ਜਦੋਂ ਅੱਖਾਂ ਖੋਲ੍ਹੀਆਂ ਤਾਂ ਮਨ ਅੰਦਰ ਨਾਮ ਚੱਲ ਰਿਹਾ ਸੀ। ਉਹ ਅਵਸਥਾ ਮਿਲ ਚੁੱਕੀ ਸੀ ਜੋ ਉਹ ਚਾਹੁੰਦਾ ਸੀ। ਕਹਿੰਦੇ ਬੜਾ ਖੁਸ਼ ਹੋਇਆ, ਜਾ ਕੇ ਛੇਵੇਂ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਉਹਨਾਂ ਦੇ ਦਰਸ਼ਨ ਕੀਤੇ, ਮੱਥਾ ਟੇਕਿਆ, ਉਹਨਾਂ ਦਾ ਸ਼ੁਕਰਾਨਾ ਕੀਤਾ ਕਿ ਪਾਤਸ਼ਾਹ ਤੁਹਾਡਾ ਸ਼ੁਕਰ ਆ, ਤੁਸੀਂ ਮੇਰੇ ਤੇ ਤਰਸ ਕੀਤਾ। ਕਹਿੰਦੇ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਭਾਈ ਸਾਈਂ ਦਾਸ ਜੀ ਨੂੰ ਕਹਿਣ ਲੱਗੇ, ਸਿੱਖਾ ਤੇਰੇ ਦੋਸਤ ਨੂੰ ਤੇਰੇ ਵਾਲੀ ਅਵਸਥਾ ਮਿਲ ਤਾਂ ਗਈ ਆ, ਪਰ ਹੁਣ ਧਿਆਨ ਰੱਖੀ ਇਹ ਅਵਸਥਾ ਗਵਾ ਨਾ ਬੈਠੇ। ਕਿਉਂਕਿ ਸੰਗਤ ਜੀ ਕਈ ਲੋਕ ਇਹ ਅਵਸਥਾ ਮਿਲਣ ਤੋਂ ਬਾਅਦ ਵੀ ਗਵਾ ਲੈਂਦੇ ਨੇ ਆਪਣੀ ਹਉਮੈ ਹੰਕਾਰ ਕਰਕੇ।
ਪਾਤਸ਼ਾਹ ਨੇ ਕਿਹਾ, ਦੇਖੀਂ ਇਹਦੀ ਸੇਵਾ ਨਾ ਛੁੱਟੇ, ਇਹਦਾ ਸਿਮਰਨ ਨਾ ਛੁੱਟੇ। ਸੋ ਸੰਗਤ ਜੀ, ਇਹ ਸਾਖੀ ਸੁਣਨ ਤੋਂ ਬਾਅਦ ਇਹ ਗਿਆਨ ਮਿਲਦਾ ਏ ਕਿ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ, ਸੰਗਤ ਦੀ ਸੇਵਾ ਕਰਨ ਦਾ ਕਿੰਨਾ ਵੱਡਾ ਫਲ ਆ। ਸੰਗਤ ਦੀ ਸੇਵਾ ਕਰਕੇ ਆਪਣੇ guru ਤੋਂ ਜੋ ਚਾਹੇ ਸਿੱਖ ਪ੍ਰਾਪਤ ਕਰ ਸਕਦਾ ਏ, ਕਿਉਂਕਿ ਸੰਗਤ ਦੀ ਸੇਵਾ ਕਰਨ ਵਾਲਿਆਂ ਤੇ ਗੁਰੂ ਸਾਹਿਬ ਜੀ ਬੜੇ ਖੁਸ਼ ਹੁੰਦੇ ਨੇ। ਅਤੇ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ, ਸੇਵਾ ਕਰਨੀ, ਸਮਝੋ ਸਾਡੀ ਭਜਨ ਬੰਦਗੀ ਨੂੰ ਵਾੜ ਲੱਗ ਗਈ। ਮਨ ਵਿੱਚ ਕਿਸੇ ਪ੍ਰਕਾਰ ਦੀ ਕੋਈ ਹਉਮੈ ਹੰਕਾਰ ਨਹੀਂ ਆਉਂਦਾ। ਸੋ ਹਰ ਰੋਜ਼ ਸੇਵਾ ਅਤੇ ਸਿਮਰਨ ਕਰਨਾ ਜ਼ਰੂਰੀ ਹੈ। ਸਿੱਖ ਆਪਣਾ ਅਭਿਆਸ ਨਾ ਛੱਡੇ, ਆਪਣਾ ਨੇਮ ਨਾ ਛੱਡੇ, ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਦੇ ਨੇ, ਮਨ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਤਾਂ ਜੋ ਭੈਣ ਭਰਾ ਕਹਿ ਦਿੰਦੇ ਨਾ ਅੰਮ੍ਰਿਤ ਵੇਲੇ ਜਾਗ ਨਹੀਂ ਆਉਂਦੀ, ਜਾਂ ਅੰਮ੍ਰਿਤ ਵੇਲੇ ਜਾਗ ਤਾਂ ਆ ਜਾਂਦੀ ਆ, ਪਰ ਕੀ ਕਰੀਏ, ਪਾਠ ਵਿੱਚ ਭਜਨ ਬੰਦਗੀ ਦੇ ਵਿੱਚ ਮਨ ਨਹੀਂ ਜੁੜਦਾ। ਤਾਂ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਉਹ ਸੰਗਤ ਦੀ ਸੇਵਾ ਕਰਨੀ ਸ਼ੁਰੂ ਕਰੋ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ ਸ਼ੁਰੂ ਕਰੋ। ਸੰਗਤ ਦੇ ਵਿੱਚ ਬੈਠ ਕੇ ਨਾਮ ਜਪਿਆਂ, ਸੇਵਾ ਕੀਤਿਆਂ ਬਹੁਤ ਛੇਤੀ ਕਿਰਪਾ ਹੁੰਦੀ ਆ। ਤੇ ਸੰਗਤ ਜੀ, ਜਦੋਂ ਹੀ ਆਪਾਂ guru ਦੇ ਪਿਆਰ ਦੇ ਵਿੱਚ ਬੈਠਦੇ ਆ, ਮਨ ਜੁੜੇ ਚਾਹੇ ਨਾ ਜੁੜੇ, ਅਸੀਂ guru ਦੀ ਨਜ਼ਰ ਵਿੱਚ ਆ ਜਾਂਦੇ ਆ। ਜੇ ਗੁਰੂ ਸਾਹਿਬ ਜੀ ਸਾਡੇ ਤੋਂ ਨਾਮ ਜਪਾ ਰਹੇ ਆ ਨਾ, ਸਮਝੋ ਨਾਮ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਹਿਰਦੇ ਰੂਪੀ ਘਰ ਨੂੰ ਸਾਫ਼ ਕਰਦੇ ਨੇ, ਕਿਉਂਕਿ ਸਾਡੇ ਮਨ ਦੇ ਉੱਤੇ ਪਤਾ ਨਹੀਂ ਕਿੰਨੇ ਜਨਮਾਂ ਦੀ ਮੈਲ ਜੰਮੀ ਆ, ਸਾਡੇ ਸਿਰ ਦੇ ਉੱਤੇ ਪਤਾ ਨਹੀਂ ਕਿੰਨੇ ਪਾਪਾਂ ਦਾ ਕਰਜ਼ਾ ਏ। ਪਹਿਲਾਂ ਨਾਮ ਜਪ ਜਪ ਕੇ ਇਹ ਕਰਜ਼ਾ ਲਹੇਗਾ, ਮਨ ਦੀ ਮੈਲ ਦੂਰ ਹੋਵੇਗੀ, ਫਿਰ ਹੀ guru ਦੀ ਕਿਰਪਾ ਵਰਤੇਗੀ। ਸੋ ਗੁਰੂ ਸਾਹਿਬ ਜੀ ਪਹਿਲਾਂ ਆਪਣਾ ਨਾਮ ਜਪਾ ਜਪਾ ਕੇ ਸਾਡੇ ਹਿਰਦੇ ਰੂਪੀ ਭਾਂਡਾ ਸਾਫ਼ ਕਰਦੇ ਨੇ, ਜਿਹਦੇ ਵਿੱਚ ਉਹਨਾਂ ਨੇ ਦਾਤ ਪਾਉਣੀ ਹੋਵੇ। ਇਸ ਲਈ ਨਾਮ ਜਪਣਾ ਨਹੀਂ ਛੱਡਣਾ, ਆਪਣਾ ਅਭਿਆਸ ਨਹੀਂ ਛੱਡਣਾ, ਸੇਵਾ ਕਰਨੀ ਨਹੀਂ ਛੱਡਣੀ। ਇੱਕ ਨਾ ਇੱਕ ਦਿਨ ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਨਗੇ। ਤੇ ਦੂਸਰੀ ਜੁਗਤੀ ਮਹਾਂਪੁਰਖ ਜੀ ਕਹਿੰਦੇ ਨੇ ਵੀ ਜੋ ਵੀ ਤੁਹਾਡੇ ਹਿੱਸੇ ਦੀਆਂ ਜ਼ਿੰਮੇਵਾਰੀਆਂ ਨੇ, ਜੋ ਵੀ ਤੁਹਾਡੇ ਹਿੱਸੇ ਦੇ ਕੰਮ ਕਾਰ ਆ ਨਾ, ਉਹਨਾਂ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਕਰੋ, ਤਾਂ ਮਨ ਸ਼ਾਂਤ ਰਹੇਗਾ, ਮਨ ਦਾ ਕਾਹਲਾਪਣ ਦੂਰ ਹੋਵੇਗਾ, ਮਨ ਆਪਣੇ ਆਪ guru ਚਰਨਾਂ ਦੇ ਨਾਲ ਜੁੜੇਗਾ। ਪਰ ਜਦੋਂ ਅਸੀਂ ਆਪਣੇ ਅੱਜ ਦਾ ਕੰਮ ਕੱਲ੍ਹ ਤੇ, ਕੱਲ੍ਹ ਦਾ ਕੰਮ ਪਰਸੋਂ ਤੇ ਟਾਲਦੇ ਹਾਂ, ਤਾਂ ਸਾਡੇ ਮਨ ਦਾ ਕਾਹਲਾਪਣ ਵੱਧਦਾ ਏ, ਮਨ ਦੀ ਅਸ਼ਾਂਤੀ, ਬੇਚੈਨੀ ਵੱਧਦੀ ਆ। ਸੋ ਮਨ ਨੂੰ ਸ਼ਾਂਤ ਕਰਨ ਦੇ ਲਈ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਸਾਨੂੰ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਨਿਭਾਉਣੀਆਂ ਚਾਹੀਦੀਆਂ ਨੇ। guru ਦੇ ਦੱਸੇ ਹੋਏ ਗਿਆਨ ਦੇ ਅਨੁਸਾਰ ਚੱਲਣਾ ਚਾਹੀਦਾ ਹੈ। ਜੇ ਰੋਜ਼ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਪੜ੍ਹੀਏ, ਸੁਣੀਏ, ਵਿਚਾਰੀਏ ਕਿ ਗੁਰੂ ਸਾਹਿਬ ਜੀ ਗੁਰਬਾਣੀ ਦੇ ਰਾਹੀਂ ਸਾਨੂੰ ਕੀ ਦੱਸ ਰਹੇ ਨੇ। ਗੁਰਬਾਣੀ ਦੇ ਰਾਹੀਂ ਗੁਰੂ ਸਾਹਿਬ ਜੀ ਨੇ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਿਆ ਏ। ਇਹ ਦੁਨੀਆਂਦਾਰੀ ਦੇ ਵਿੱਚ ਵਿਚਰਨਾ ਸਿਖਾਇਆ ਏ ਕਿ ਦੁਨੀਆਂਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਕਿੰਜ ਅਸੀਂ ਉਹ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜੇ ਰਹਿ ਸਕਦੇ ਹਾਂ।
ਕਿੰਜ ਉਹਨਾਂ ਦੀ ਖੁਸ਼ੀ ਹਾਸਲ ਕਰ ਸਕਦੇ ਹਾਂ। ਤੇ guru ਦੀ ਖੁਸ਼ੀ ਆ guru ਦੇ ਦੱਸੇ ਹੋਏ ਰਾਹ ਤੇ ਚੱਲਣ ਕਰਕੇ। guru ਸਾਹਿਬ ਜੀ ਨੇ ਸਾਨੂੰ ਝੂਠ, ਫਰੇਬ, ਠੱਗੀ, ਠੋਰੀ, ਨਿੰਦਿਆ, ਚੁਗਲੀ ਤੋਂ ਦੂਰ ਰਹਿਣ ਨੂੰ ਕਿਹਾ ਹੈ, ਹਉਮੈ ਹੰਕਾਰ ਤੋਂ ਦੂਰ ਰਹਿਣ ਨੂੰ ਕਿਹਾ ਹੈ। ਪਰ ਜੇ ਆਪਾਂ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਰੱਖਦੇ ਹਾਂ, ਨਫ਼ਰਤ ਰੱਖਦੇ ਹਾਂ, ਆਪਣੇ ਬੋਲਾਂ ਦੇ ਰਾਹੀਂ ਜਾਂ ਆਪਣੇ ਕਿਸੇ ਵੀ ਕੰਮ ਦੇ ਰਾਹੀਂ ਕਿਸੇ ਦਾ ਮਨ ਦੁਖਾ ਕੇ ਰੱਖਦੇ ਹਾਂ, ਤਾਂ ਫਿਰ guru ਸਾਹਿਬ ਜੀ ਦੀ ਖੁਸ਼ੀ ਨਹੀਂ ਮਿਲ ਸਕਦੀ। guru ਸਾਹਿਬ ਜੀ ਨੇ ਸਾਨੂੰ ਸਰਬੱਤ ਦਾ ਭਲਾ ਕਰਨਾ ਸਿਖਾਇਆ ਹੈ। ਸਰਬੱਤ ਦੇ ਭਲੇ ਦੇ ਵਿੱਚ ਹੀ ਸਾਡਾ ਭਲਾ ਹੈ, ਸਰਬੱਤ ਦੇ ਭਲੇ ਦੇ ਵਿੱਚ ਹੀ guru ਦੀ ਖੁਸ਼ੀ ਮਿਲਣੀ ਹੈ। ਸੋ guru ਸਾਹਿਬ ਜੀ ਦੀਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਸ਼ੁਰੂ ਕਰੀਏ, guru ਸਾਹਿਬ ਜੀ ਬਹੁਤ ਕਿਰਪਾ ਕਰਦੇ ਨੇ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। guru ਇਤਿਹਾਸ ਦੀ ਇਹ ਜੋ ਸਾਖੀ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਆ, ਜਾਂ ਜੋ ਵੀ ਵਿਚਾਰਾਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਨੇ, ਇਹ ਆਪਾਂ ਕਈ ਗੁਰਮੁਖ ਪਿਆਰਿਆਂ ਦੇ ਪਾਸੋਂ, ਮਹਾਂਪੁਰਖਾਂ ਦੇ ਪਾਸੋਂ ਸੁਣੀਆਂ ਹੋਈਆਂ ਵਿਚਾਰਾਂ ਨੇ। ਜਦੋਂ ਵੀ ਕੰਨਾਂ ਦੇ ਵਿੱਚ ਕੋਈ ਵੀ ਚੰਗੀ ਗੱਲ ਪੈਂਦੀ ਆ ਤਾਂ ਮਨ ਦੇ ਵਿੱਚ ਪਹਿਲਾ ਖਿਆਲ ਆਪ ਜੀ ਦਾ ਆਉਂਦਾ ਹੈ ਕਿ ਕਿਉਂ ਨਾ ਇਹ ਗੱਲ ਆਪਣੇ anmol vichar ਪਰਿਵਾਰ ਦੇ ਨਾਲ ਸਾਂਝੀ ਕੀਤੀ ਜਾਵੇ। ਜਿਸ ਵੀ ਜੁਗਤੀ ਦੇ ਨਾਲ, ਜਿਸ ਵੀ ਢੰਗ ਤਰੀਕੇ ਦੇ ਨਾਲ ਆਪਣੇ ਜੀਵਨ ਦੇ ਵਿੱਚ ਚੰਗਾ ਬਦਲਾਵ ਆਇਆ ਹੈ, ਹਮੇਸ਼ਾ ਇਹੋ ਕੋਸ਼ਿਸ਼ ਹੁੰਦੀ ਹੈ ਕਿ ਉਹ ਜੁਗਤੀ, ਉਹ ਢੰਗ ਤਰੀਕਾ ਆਪ ਜੀ ਦੇ ਨਾਲ ਜ਼ਰੂਰ ਸਾਂਝਾ ਕੀਤਾ ਜਾਵੇ। ਸੋ ਜੇ ਵਿਚਾਰ ਚੰਗੇ ਲੱਗਦੇ ਨੇ, ਵੀਡੀਓਜ਼ ਚੰਗੀਆਂ ਲੱਗਦੀਆਂ ਨੇ, ਤਾਂ ਫਿਰ ਇਹਨਾਂ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਦੱਸਦੇ ਰਿਹਾ ਕਰੋ। ਤੁਹਾਡੇ ਇਹਨਾਂ ਵਿਚਾਰਾਂ ਕਰਕੇ, ਸੁਝਾਵਾਂ ਕਰਕੇ ਆਪਾਂ ਨੂੰ ਵੀਡੀਓ ਬਣਾਉਣ ਦੇ ਵਿੱਚ ਬਹੁਤ ਮਦਦ ਮਿਲਦੀ ਆ। ਸੋ ਹੁਣ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ ਇੱਕ ਨਵੇਂ ਵਿਸ਼ੇ ਦੇ ਨਾਲ। ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।